ਝੋਨੇ ਦੀ ਕੁਆਲਿਟੀ ਤਾਂ ਪਿਛਲੇ ਸਾਲ ਨਾਲੋਂ ਕਾਫੀ ਡਾਊਨ ਆ ਤੇ ਇਹਦੇ ਵਿੱਚ ਯੀਲਡ ਵੀ ਕਾਫੀ ਘੱਟ ਆ। ਐਕਚੁਅਲ ਕੀ ਆ, ਪਿਛਲੇ ਸਾਲ 30 ਕੁਆਂਟਲ ਪਰ ਏਕੜ ਯੀਲਡ ਸੀ ਫਗਵਾੜੇ ਦੀ, ਇਸ ਵਾਰ ਜਿਹੜੀ 22 ਕੁਆਂਟਲ ਯੀਲਡ ਰਹਿ ਜਾਣੀ ਆ ਤੇ ਫਾਰਮਰ ਦਾ 8 ਕੁਆਂਟਲ 7 ਕੁਆਂਟਲ ਦਾ ਸਿੱਧਾ ਹੀ ਲਾਸ ਆ ਪਰ ਏਕੜ। ਸਵੇਰੇ ਤਰੇਲ ਵਾਲਾ ਝੋਨਾ ਵਢਾ ਲੈਂਦੇ ਆ, ਉਹ ਦੇਖੋ ਕਰੋਪੀ ਰੱਬ ਦੀ ਕਰੋਪੀ ਅੱਗੇ ਬਹੁਤ ਜ਼ਿਆਦਾ ਆ। ਹੁਣ ਆਪਾਂ ਆਪਣੀ ਕਰੋਪੀ ਆਪ ਨਾ ਰੱਖੀਏ, ਇਹ ਬਿਗ ਲਾਸ ਆ। ਕੁਛ ਫਸਲਾਂ ਇਹਨਾਂ ਦੀਆਂ ਪਾਣੀ ਨਾਲ ਵੀ ਮਰ ਗਈਆਂ। ਮੈਂ ਸਮਝਦਾ 1/3 ਜਿਹੜੀ ਫਗਵਾੜੇ ਪੈਡੀ ਘੱਟ ਨੁਕਸਾਨ ਤਾਂ ਹੋਇਆ ਹੀ ਆ, ਪਰ ਜਿਹੜੀ ਯੀਲਡ ਘਟਦੀ ਹੈ ਜ਼ਿਮੀਂਦਾਰ ਨੂੰ ਡਾਇਰੈਕਟ ਲਾਸ ਆ, ਜ਼ਿਮੀਂਦਾਰ ਨੂੰ ਬੜਾ ਵੱਡਾ ਲਾਸ ਹੋ ਰਿਹਾ।
ਇਹਦੇ ਵਿੱਚ ਪੇਮੈਂਟ ਦਾ ਕਹਿ ਲਓ ਕਿ ਜੇ ਉਹਦੀ ਰਕਮੇ ਦੀ ਗੱਲ ਕਰ ਲਓ, ਉਹਦਾ ਵੀ ਫਰਕ ਪਾਊਗਾ?
ਹਾਂਜੀ, ਪੇਮੈਂਟ ਵੀ ਘੱਟ ਮਿਲੂਗੀ, ਯੀਲਡ ਘੱਟ ਆ ਤਾਂ ਕੁਆਂਟਲ ਜਿੰਨੇ ਘੱਟ ਆ ਉਨੀ ਪੇਮੈਂਟ ਫਾਰਮਰ ਨੂੰ ਘੱਟ ਮਿਲਣੀ ਆ, ਪੇਮੈਂਟ ਤਾਂ ਘੱਟ ਹੀ ਮਿਲਣੀ ਆ। ਜ਼ਿਮੀਂਦਾਰ ਨੇ ਸਾਡੇ ਕੋਲ ਝੋਨਾ ਲੈ ਕੇ ਆਉਣਾ ਆ, ਅਸੀਂ ਸਫਾਈ ਕਰਕੇ ਉਹਨੂੰ ਬੋਰੀਆਂ 'ਚ ਪਾ ਕੇ ਉਹਦੀ ਲੋਡਿੰਗ ਕਰਾਉਣੀ ਆ। ਜਿੱਥੇ ਸਰਕਾਰ ਨੇ ਜਿਹੜੇ ਸ਼ੈਲਰ ਨੂੰ ਕਹਿਣਾ ਉਹਨੂੰ ਮਾਲ ਆਪਾਂ ਭੇਜ ਦੇਣਾ। ਸਾਡੀ ਤਾਂ ਇਹੀ ਹੁੰਦੀ ਆ ਵੀ ਇਹਦੀ ਸਫਾਈ ਕਰਾ ਕੇ ਭੇਜੋ। ਵੀ 17% ਵਾਲਾ ਸੁੱਕਾ ਝੋਨਾ ਮੰਡੀ 'ਚ ਲਿਆਓ ਕਿ ਨਾ ਕਿ ਇਹਦੀ ਲੇਬਰ ਹੋਰ ਪਵੇ, ਖਿਲਾਰਨਾ ਪਵੇ। ਸੈਕੰਡ ਜਿਹੜੀ ਹੈ ਕੰਬਾਈਨ ਆ ਉਹ 11 ਤੋਂ 5 ਵਜੇ ਤੱਕ ਚਲਾਈ ਜਾਵੇ, ਨਾ ਕਿ ਨਮੀ ਵਾਲਾ ਝੋਨਾ ਨਹੀਂ ਵੱਢਿਆ ਜਾਊਗਾ।
ਕੋਲ ਤਾਂ ਆਉਂਦੇ ਹੋਣਗੇ ਜੀ, ਕਿਉਂਕਿ ਜਦੋਂ ਮੰਨ ਲਓ ਟਰਾਲੀਆਂ ਭਰ ਕੇ ਅਗਲੇ ਨੇ ਵੀ ਸਮਾਨ ਲਿਆਂਦਾ ਹੁੰਦਾ, ਫਿਰ ਉਹ ਕਿਤੇ ਨਾ ਕਿਤੇ ਇਲਜ਼ਾਮ ਜਿਹੜੇ ਤੁਹਾਡੇ ਤੇ ਬਹੁਤ ਲੱਗਦੇ ਨੇ ਜੀ।
ਇਲਜ਼ਾਮ ਵੀ ਇਸੇ ਕਰਕੇ ਅਪੀਲ ਕਰਦੇ ਆ ਵੀ ਦੇਖੋ ਸੁੱਕਾ ਝੋਨਾ ਲਿਆ ਕੋਈ ਤੰਗੀ ਨਹੀਂ, ਬਾਰਦਾਨੇ ਕੋਈ ਤੰਗੀ ਨਹੀਂ, ਲੇਬਰ ਦੀ ਕੋਈ ਤੰਗੀ ਨਹੀਂ, ਸਾਡੇ ਕੋਲ ਕਿਸੇ ਤਰ੍ਹਾਂ ਦੀ ਕੋਈ ਤੰਗੀ ਨਹੀਂ। ਜੱਟ ਤੇ ਆੜ੍ਹਤੀਆ 9 ਮਾਸ ਦਾ ਰਿਸ਼ਤਾ ਅਸੀਂ ਪੂਰਾ ਨਿਭਾਉਣ ਦੀ ਕੋਸ਼ਿਸ਼ ਕਰਾਂਗੇ। ਸਾਡੀ ਤਾਂ ਇੱਕੋ ਇੱਕ ਬਾਰ-ਬਾਰ ਅਪੀਲ ਆ ਵੀ 11 ਵਜੇ ਤੋਂ ਲੈ ਕੇ 5 ਵਜੇ ਤੱਕ ਸੁੱਕਾ ਝੋਨਾ ਵਢਾਓ, ਅਦਰਵਾਈਜ਼ ਇਹਨਾਂ ਟਾਈਮਾਂ ਤੋਂ ਬਾਅਦ ਝੋਨਾ ਨਾ ਵਢਾਓ, ਨਹੀਂ ਤਾਂ ਉਹ ਰੁਲਣਾ ਹੀ ਆ ਝੋਨਾ ਸਰਕਾਰ ਨੇ। ਪੋਲਿਊਸ਼ਨ ਜਿਹੜਾ ਪੈਦਾ ਕਰਨਾ ਉਹ ਨਹੀਂ ਕਰਨਾ ਚਾਹੀਦਾ। ਮੇਰਾ ਤਾਂ ਪਰਸਨਲੀ ਵਿਚਾਰ ਆ, ਪਰਾਲੀ ਲਈ ਜੋ ਵੀ ਸਿਸਟਮ ਬਣਿਆ ਸਰਕਾਰ ਨੇ ਦਿੱਤੇ ਆ ਵੀ ਇਹਨੂੰ ਕੱਟ ਕੇ ਦੁਬਾਰਾ ਵੇਚ ਲਓ, ਚਾਹੇ ਜੋ ਵੀ ਸਰਕਾਰ ਜ਼ਿਮੀਂਦਾਰ ਕਰਨਾ ਚਾਹੁੰਦਾ ਉਹ ਸਾਡੀ ਕਰਨਾ ਚਾਹੀਦਾ ਆ।
ਕਰਦੀ ਆ।
ਇਹ ਪਰਾਲੀ ਨੂੰ ਅੱਗ ਨਹੀਂ ਲਾਉਣੀ ਚਾਹੀਦੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ Saanjh Tv ਦੇਖ ਰਹੇ ਹੋ। ਹੁਣ ਤੁਹਾਨੂੰ ਅੱਜ ਜਿਹੜੀ ਖਬਰ ਦੇਣ ਲੱਗਿਆ, ਕਿਉਂਕਿ ਅੱਜ ਅਸੀਂ ਪਹੁੰਚੇ ਜੀ ਫਗਵਾੜੇ ਦੀ ਮੰਡੀ ਦੇ ਵਿਚਾਰ, ਕਿਉਂਕਿ ਮੇਰੇ ਆਸ-ਪਾਸ ਤੁਸੀਂ ਦੇਖ ਸਕਦੇ ਹੋ ਝੋਨਾ ਜਿਹੜਾ ਮੰਡੀਆਂ 'ਚ ਆ ਗਿਆ, ਲੇਕਿਨ ਜਿਹੋ ਜਿਹੇ ਹਾਲਾਤ ਆ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਰਹੇ ਨੇ, ਬਹੁਤ ਸਾਰੇ ਸਾਡੇ ਕਿਸਾਨ ਭਾਈ ਕਹਿ ਲਓ ਜਾਂ ਸਾਡੇ ਖੇਤ ਕਹਿ ਲਓ, ਸਾਡੀ ਕਿਸਾਨੀ ਕਹਿ ਲਓ, ਪਾਣੀ ਵਿੱਚ ਡੁੱਬ ਗਈ ਸੀਗੀ। ਪਾਣੀ ਦੀ ਹੜ੍ਹ ਦੀ ਮਾਰ ਹੇਠ ਪੂਰਾ ਪੰਜਾਬ ਰਿਹਾ ਹੈ। ਲੇਕਿਨ ਉਸ ਦੇ ਚੱਲਦੇ ਹੁਣ ਮੰਡੀਆਂ ਦੇ ਵਿੱਚ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ, ਮੇਰੇ ਨਾਲ ਬਾਈ ਹੁਣੇ ਵੀ ਖਲੋਤੇ ਨੇ, ਗੱਲਬਾਤ ਕਰਾਂਗੇ ਇਹਨਾਂ ਨਾਲ।
ਕਿ ਕਿਸਾਨ ਭਾਈ ਜਾਂ ਕਹਿ ਲਓ ਕਿ ਝੋਨਾ ਜਿਹੜਾ ਮੰਡੀਆਂ 'ਚ ਆਇਆ ਉਹ ਕਿਹੜੀ ਕਿਸਮ ਦਾ ਆਇਆ ਜਾਂ ਕਿਹੋ ਜਿਹੀ ਕੁਆਲਿਟੀ ਦਾ ਆਇਆ ਜਾਂ ਕਿੰਨੇ ਕੁ ਲੋਕ ਆਸ-ਪਾਸ ਪਿੰਡਾਂ ਦੇ ਇੱਥੇ ਤੁਹਾਡੇ ਕੋਲ ਪਹੁੰਚੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਪਹਿਲਾਂ ਮੇਰਾ ਸਵਾਲ ਇਹ ਤੁਹਾਨੂੰ ਇਹ ਆ ਕਿ ਫਗਵਾੜੇ ਦੀ ਮੰਡੀ ਨੂੰ ਆਸ-ਪਾਸ ਕਿੰਨੇ ਕੁ ਪਿੰਡ ਲੱਗਦੇ ਆ ਜੀ?
ਫਗਵਾੜੇ ਦੀ ਮੰਡੀ ਨੂੰ ਸਾਰੇ ਫਗਵਾੜੇ ਦੇ ਪਿੰਡ ਲੱਗਦੇ, ਤਕਰੀਬਨ 90 ਕੁ ਪਿੰਡ ਫਗਵਾੜੇ ਦੇ ਆ।
ਅੱਛਾ,
ਬਾਕੀ ਕੁਛ ਜਲੰਧਰ ਦਾ ਏਰੀਆ ਪੈਂਦਾ ਹੈ, ਕੁਛ ਨਵਾਂ ਸ਼ਹਿਰ ਦਾ ਏਰੀਆ ਬੰਗਿਆਂ ਵਾਲਾ ਪੈਂਦਾ ਆ, ਹੁਸ਼ਿਆਰਪੁਰ ਦੇ ਵੀ ਕੁਛ ਪਿੰਡ ਪੈਂਦੇ ਆ। ਵੱਡੀ ਮੰਡੀ ਆ, 6 ਫੋਕਲ ਪੁਆਇੰਟ ਆ ਫਗਵਾੜੇ ਤੇ ਮੇਨ ਮੰਡੀ ਇੱਕ ਆ।
ਮੇਨ ਮੰਡੀ ਇੱਕ।
ਹਾਂਜੀ।
ਤੇ ਇਸ ਵਾਰ ਤਦਾਦ ਦੀ ਮੈਂ ਗੱਲ ਕਰ ਲਾਂ, ਕਿਉਂਕਿ ਦੇਖੋ ਹੜ੍ਹਾਂ ਦੀ ਮਾਰ ਝੇਲ ਰਹੇ ਬਹੁਤ ਸਾਰੇ ਸਾਡੇ ਕਿਸਾਨ ਭਾਈ ਹੈਗੇ ਆ ਜੀ, ਫਸਲਾਂ ਬਹੁਤ ਸਾਰੀਆਂ ਬਰਬਾਦ ਵੀ ਕਹਿ ਲਓ ਹੋਈਆਂ। ਹਾਲਾਂਕਿ ਚਲੋ ਸਰਕਾਰ ਆਪਣੇ ਤਰੀਕੇ ਨਾਲ ਉਹਨੂੰ ਕਰ ਰਹੀ ਹੈ, ਮੁਆਵਜ਼ੇ ਦੇ ਰਹੀ ਹੈ ਜੋ ਵੀ ਹੈ, ਲੇਕਿਨ ਮੰਡੀਆਂ 'ਚ ਹੁਣ ਤੱਕ ਕਿੰਨੀ ਕੁ ਤਦਾਦ ਆ ਗਈ ਹੈ, ਕਿੰਨਾ ਫਰਕ ਤੁਹਾਨੂੰ ਲੱਗਦਾ ਕਿ ਪਹਿਲਾਂ ਇੰਨਾ ਸੀਗਾ ਤਾਂ ਹੁਣ ਇੰਨਾ ਕੁ ਦਾ ਫਰਕ ਪੈ ਗਿਆ ਜੀ?
ਨਹੀਂ, ਪਹਿਲਾਂ ਤਾਂ ਪਿਛਲੇ ਸਾਲ ਤਾਂ ਜਿਹੜੀ ਪ੍ਰੋਕਿਉਰਮੈਂਟ ਹੁੰਦੀ 1 ਅਕਤੂਬਰ ਤੋਂ ਹੁੰਦੀ ਸੀ, ਐਤਕੀ ਜਿਹੜੀ ਭਗਵੰਤ ਮਾਨ ਸਰਕਾਰ ਨੇ ਪ੍ਰੋਕਿਉਰਮੈਂਟ 16 ਤਰੀਕ ਤੋਂ ਕੀਤੀ ਹੈ, ਸਤੰਬਰ ਤੋਂ।
ਠੀਕ ਹੈ,
ਇਸ ਕਰਕੇ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਲੇਟ ਆ, ਕਿ ਅੱਜ ਤਾਂ 23 ਤਰੀਕ ਆ ਤੇ ਪ੍ਰੋਕਿਉਰਮੈਂਟ ਕੱਲ੍ਹ ਸ਼ੁਰੂ ਹੋ ਗਈ ਆਪਣੀ ਮੰਡੀ ਟੂ ਮੰਡੀ ਦੇ ਹਿਸਾਬ ਨਾਲ। ਕੱਲ੍ਹ SDM ਸਾਹਿਬ, ADC ਸਾਹਿਬ ਤੇ ਅਫਸਰ ਸਾਹਿਬ ਮਾਨ ਸਾਹਿਬ ਆਏ ਸੀਗੇ, ਜੋਗਿੰਦਰ ਸਿੰਘ ਹੋਣੀ, ਤੇ ਮੰਡੀ ਦੀ ਸ਼ੁਰੂ ਕਰਾਤੀ ਆ ਮੰਡੀ, ਤੇ ਪੁਖਤਾ ਪ੍ਰਬੰਧ ਹੈਗੇ ਆ ਸਰਕਾਰ ਕੋਲ, ਇੱਦਾਂ ਦੀ ਕੋਈ ਗੱਲ ਨਹੀਂ।
ਠੀਕ।
ਤੇ ਕੱਲ੍ਹ ਇਹ ਸ਼ੁਰੂ ਹੋਈ ਆ ਤੇ ਹੌਲੀ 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 ਅਰਾਈਵਲ ਵਧੂਗੀ।
ਅਰਾਈਵਲ ਹਾਲੇ ਆ ਰਿਹਾ ਹੈ ਕਿ ਕੁਆਲਿਟੀ ਕਿਹੋ ਜਿਹੀ? ਕਿਉਂਕਿ ਅੱਜ ਕੱਲ੍ਹ ਸਾਨੂੰ ਜੋ ਪਤਾ ਲੱਗਾ ਸੀਗਾ ਕਿ ਹਲਦੀ ਦੀ ਮਾਰ ਬਹੁਤ ਜ਼ਿਆਦਾ ਪਈ ਹੈ ਕਹਿੰਦੇ ਯਾਰ ਕਿ ਝੋਨੇ ਨੂੰ, ਤੇ ਕਈਆਂ ਦੇ ਪਾਣੀ ਕਰਕੇ ਵੀ ਬਹੁਤ ਸਾਰੀ ਕੁਆਲਿਟੀ ਡਾਊਨ ਵੀ ਹੋਈ ਹੈ, ਕਿਉਂਕਿ ਜਿਹਨੂੰ ਨੋ ਡਾਊਟ ਝੋਨੇ ਨੂੰ ਜਿਹੜਾ ਪਾਣੀ ਜ਼ਿਆਦਾ ਲੱਗਦਾ, ਲੇਕਿਨ ਕਈਆਂ ਨੂੰ ਓਵਰ ਲੱਗਿਆ ਹੁੰਦਾ, ਉਹਦੇ 'ਚ ਵੀ ਕੁਛ ਆਇਆ ਤੁਹਾਡੇ ਕੋਲ ਜਿੰਨਾ ਕੁ ਹੁਣ ਇਸ ਸਮੇਂ ਜਿੰਨਾ ਕੁ ਝੋਨਾ ਪਹੁੰਚ ਗਿਆ ਤੁਹਾਡੇ ਕੋਲ?
ਝੋਨੇ ਦੀ ਕੁਆਲਿਟੀ ਤਾਂ ਪਿਛਲੇ ਸਾਲ ਨਾਲੋਂ ਕਾਫੀ ਡਾਊਨ ਆ ਤੇ ਇਹਦੇ ਵਿੱਚ ਯੀਲਡ ਵੀ ਕਾਫੀ ਘੱਟ ਆ।
ਡਾਊਨ ਆ।
ਐਕਚੁਅਲ ਕੀ ਆ, ਪਿਛਲੇ ਸਾਲ 30 ਕੁਆਂਟਲ ਪਰ ਏਕੜ ਯੀਲਡ ਸੀ ਫਗਵਾੜੇ ਦੀ, ਇਸ ਵਾਰ ਜਿਹੜੀ 22 ਕੁਆਂਟਲ ਯੀਲਡ ਰਹਿ ਜਾਣੀ ਆ ਤੇ ਫਾਰਮਰ ਦਾ 8 ਕੁਆਂਟਲ 7 ਕੁਆਂਟਲ ਦਾ ਸਿੱਧਾ ਹੀ ਲਾਸ ਆ ਪਰ ਏਕੜ।
ਹਾਂ,
ਇਹ ਬਿਗ ਲਾਸ ਆ। ਕੁਛ ਫਸਲਾਂ ਇਹਨਾਂ ਦੀਆਂ ਪਾਣੀ ਨਾਲ ਵੀ ਮਰ ਗਈਆਂ। ਮੈਂ ਸਮਝਦਾ 1/3 ਜਿਹੜੀ ਫਗਵਾੜੇ ਪੈਡੀ ਘੱਟ ਆ।
ਘੱਟ ਹੋ ਗਿਆ ਹੈ।
ਹਾਂਜੀ,
ਠੀਕ ਹੈ, ਤੁਸੀਂ ਕਿਹਾ ਕਿ 99 ਪਿੰਡ, 99 ਦੇ ਕੋਲ ਪਿੰਡ ਤੁਹਾਡੇ ਕੋਲ ਫਗਵਾੜੇ ਦੇ ਆ ਗਏ, ਤੇ ਫਗਵਾੜੇ ਦੇ ਆਸ-ਪਾਸ ਤਾਂ ਕੋਈ ਇਹੋ ਜਿਹਾ ਬਹੁਤਾ ਕੋਈ ਨੁਕਸਾਨ ਤੁਹਾਨੂੰ ਦੇਖਣ ਨੂੰ ਮਿਲਿਆ ਕਿ ਮਤਲਬ ਹੜ੍ਹ ਦੇ ਵਿੱਚ ਕੋਈ ਆਏ ਹੋਣਗੇ?
ਆ ਕਾਫੀ ਪਿੰਡ ਆਏ ਆ, ਜਿੱਦਾਂ ਦੁੱਗਾ ਹੈ, ਮਲਕਪੁਰ ਹੈ, ਸਾਨੀ, ਇਹਨਾਂ ਪਿੰਡਾਂ 'ਚ ਨੁਕਸਾਨ ਹੋਇਆ। ਪਰ ਆਪਾਂ ਇਹ ਨਹੀਂ ਕਹਿੰਦੇ ਬਾਕੀ ਜਿੱਦਾਂ ਲੋਕਾਂ ਪੰਜਾਬ 'ਚ ਜ਼ਿਆਦਾ ਨੁਕਸਾਨ ਆ, ਫਗਵਾੜਾ ਫੇਰ ਵੀ ਸੇਫ ਰਿਹਾ, ਇੰਨਾ ਨੁਕਸਾਨ ਨਹੀਂ ਕਹਿ ਸਕਦੇ ਆਪਾਂ ਵੀ ਹੋਇਆ।
ਸੇਫ ਰਿਹਾ।
ਨੁਕਸਾਨ ਤਾਂ ਹੋਇਆ ਹੀ ਆ, ਪਰ ਜਿਹੜੀ ਯੀਲਡ ਘਟਦੀ ਹੈ ਜ਼ਿਮੀਂਦਾਰ ਨੂੰ ਡਾਇਰੈਕਟ ਲਾਸ ਆ, ਜ਼ਿਮੀਂਦਾਰ ਨੂੰ ਬੜਾ ਵੱਡਾ ਲਾਸ ਹੋ ਰਿਹਾ ਹੈ।
ਤੇ ਇਹਦੇ ਵਿੱਚ ਪੇਮੈਂਟ ਦਾ ਕਹਿ ਲਓ ਕਿ ਜੇ ਉਹਦੀ ਰਕਮੇ ਦੀ ਗੱਲ ਕਰ ਲਓ, ਉਹਦਾ ਵੀ ਫਰਕ ਪਾਊਗਾ?
ਹਾਂਜੀ, ਪੇਮੈਂਟ ਵੀ ਘੱਟ ਮਿਲੂਗੀ, ਯੀਲਡ ਘੱਟ ਆ ਤਾਂ ਕੁਆਂਟਲ ਜਿੰਨੇ ਘੱਟ ਆ ਉਨੀ ਪੇਮੈਂਟ ਫਾਰਮਰ ਨੂੰ ਘੱਟ ਮਿਲਣੀ ਆ, ਪੇਮੈਂਟ ਤਾਂ ਘੱਟ ਹੀ ਮਿਲਣੀ ਐਕਚੁਅਲ।
ਤੁਹਾਡਾ ਕੰਮ ਕਦੋਂ ਸ਼ੁਰੂ ਹੋਣ ਲੱਗ? ਤੁਹਾਡੇ ਕੋਲ ਮੰਡੀ 'ਚ ਹੁਣ ਝੋਨਾ ਆ ਗਿਆ ਜੀ, ਆਉਣਾ ਸ਼ੁਰੂ ਹੋ ਗਿਆ ਹਨਾ, ਤੁਹਾਡਾ ਮੇਨ ਕਾਰਜ ਜਿਹੜਾ ਸਰਕਾਰ ਤੱਕ ਪਹੁੰਚਾਉਣਾ ਜਾਂ ਸਰਕਾਰ ਨੂੰ ਇਨਫੋਰਮ ਕਰਨਾ ਜਿਹੜਾ ਹੁੰਦਾ, ਉਹ ਕਦੋਂ ਸ਼ੁਰੂ ਹੋ ਜਾਂਦਾ ਜੀ?
ਦੇਖ, ਸਾਡਾ ਤਾਂ ਕੰਮ ਦੇਖੋ, ਪਹਿਲਾਂ ਲੈਂਡ ਮੈਪਿੰਗ ਕਰਾਉਣੀ ਹੁੰਦੀ ਹੈ ਸਰਕਾਰ ਨੇ, ਅਸੀਂ ਉਹ ਕਰ ਚੁੱਕੇ ਹਾਂ ਆੜ੍ਹਤੀਏ ਸਾਰੇ।
ਲੈਂਡ ਮੈਪਿੰਗ ਤੋਂ ਬਾਅਦ ਤਾਂ ਜੀ ਹਰ ਜ਼ਿਮੀਂਦਾਰ ਨੇ ਸਾਡੇ ਕੋਲ ਝੋਨਾ ਲੈ ਕੇ ਆਉਣਾ ਆ, ਅਸੀਂ ਸਫਾਈ ਕਰਕੇ ਉਹਨੂੰ ਬੋਰੀਆਂ 'ਚ ਪਾ ਕੇ ਉਹਦੀ ਲੋਡਿੰਗ ਕਰਾਉਣੀ ਆ। ਜਿੱਥੇ ਸਰਕਾਰ ਨੇ ਜਿਹੜੇ ਸ਼ੈਲਰ ਨੂੰ ਕਹਿਣਾ, ਉਹਨੂੰ ਮਾਲ ਆਪਾਂ ਭੇਜ ਦੇਣਾ। ਸਾਡੀ ਤਾਂ ਇਹੀ ਹੁੰਦੀ ਆ ਵੀ ਇਹਦੀ ਸਫਾਈ ਕਰਾ ਕੇ ਭੇਜਣਾ, ਬਾਕੀ ਪੇਮੈਂਟ ਡਾਇਰੈਕਟ ਹੋਣੀ ਆ ਸਰਕਾਰ ਦੀ, ਉਹ ਫਾਰਮਰ ਦੇ ਅਕਾਊਂਟ 'ਚ ਆਉਣੀ ਆ। ਸਾਡਾ ਫਰਜ਼ ਤਾਂ ਇਹੀ ਆ।
ਸੋ ਜਿਵੇਂ ਕਿ ਪ੍ਰਧਾਨ ਜੀ, ਤੁਸੀਂ ਮੰਡੀ ਦੇ ਪ੍ਰਧਾਨ ਵੀ ਹੋ, ਜ਼ਿਲ੍ਹੇ ਦੇ ਪ੍ਰਧਾਨ ਵੀ ਹੋ, ਮੈਂ ਤੁਹਾਡੇ ਕੋਲ ਐਜ਼ ਅ ਪ੍ਰਧਾਨ ਪੁੱਛਦਾ, ਮੰਡੀ ਦੇ ਵਿੱਚ ਜਿਹੜੇ ਕਿਸਾਨ ਭਾਈ, ਜ਼ਿਮੀਂਦਾਰ ਭਾਈ ਆਪਣੇ ਮਤਲਬ ਝੋਨਾ ਲੈ ਕੇ ਆਉਂਦੇ ਨੇ, ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਕਿ ਕਿਸ ਤਰੀਕੇ ਨਾਲ ਝੋਨਾ ਜਿਹੜਾ ਮੰਡੀ 'ਚ ਲੈ ਕੇ ਆਉਣ, ਕਿਹੋ ਜਿਹਾ ਝੋਨਾ ਹੋਣਾ ਚਾਹੀਦਾ ਜਾਂ ਕਿਸ ਤਰੀਕੇ ਨਾਲ ਲੈ ਕੇ ਆਉਣ, ਇਹਦੇ ਲਈ ਕੋਈ ਹਦਾਇਤਾਂ ਜੀ?
ਝੋਨਾ ਦੇਖੋ, ਗੌਰਮੈਂਟ ਨੇ 17% ਨਮੀ ਵਾਲਾ ਝੋਨਾ ਲੈਣਾ। ਮੈਂ ਤਾਂ ਫਾਰਮਰਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ, ਚੈਨਲ ਦੇ ਮਾਰਫਤ ਅਪੀਲ ਕਰਨਾ ਚਾਹੁੰਦਾ ਆ ਵੀ 17% ਵਾਲਾ ਸੁੱਕਾ ਝੋਨਾ ਮੰਡੀ 'ਚ ਲਿਆਓ ਕਿ ਨਾ ਕਿ ਇਹਦੀ ਲੇਬਰ ਹੋਰ ਪਵੇ, ਖਿਲਾਰਨਾ ਪਵੇ। ਸੈਕੰਡ, ਜਿਹੜੀ ਹੈ ਕੰਬਾਈਨ ਆ, ਉਹ 11 ਤੋਂ 5 ਵਜੇ ਤੱਕ ਚਲਾਈ ਜਾਵੇ, ਨਾ ਕਿ ਨਮੀ ਵਾਲਾ ਝੋਨਾ ਨਹੀਂ ਵੱਢਿਆ ਜਾਊਗਾ। ਜਿਹੜੇ ਫਾਰਮਰ ਸਵੇਰੇ ਤਰੇਲ ਵਾਲਾ ਝੋਨਾ ਵਢਾ ਲੈਂਦੇ ਆ, ਉਹ ਦੇਖੋ ਕਰੋਪੀ ਰੱਬ ਦੀ ਕਰੋਪੀ ਅੱਗੇ ਬਹੁਤ ਜ਼ਿਆਦਾ ਆ। ਹੁਣ ਆਪਾਂ ਆਪਣੀ ਕਰੋਪੀ ਆਪ ਨਾ ਰੱਖੀਏ ਵੀ ਜਿਹੜੀ ਰੱਬ ਦੀ ਉਹਦਾ ਝੱਲ ਲਾਂਗੇ, ਆਪਣੀ ਕਰੋਪੀ ਨਹੀਂ ਆੜ੍ਹਤੀਆਂ ਕੋਲ ਝੱਲੀ ਜਾਣੀ। ਰੱਬ ਵੱਲ ਨਹੀਂ ਅਸੀਂ ਝੱਲਣ ਲਈ ਤਿਆਰ ਆ, ਆੜ੍ਹਤੀਆਂ ਜੱਟਾਂ ਦਾ ਪੂਰਾ ਸਾਥ ਦੇਵਾਂਗੇ, ਪਰ ਜੇ ਤਰੇਲ ਦਾ ਝੋਨਾ ਆਊਗਾ, ਉਹਨੂੰ ਉਹ ਜਾਣ ਬੁੱਝ ਕੇ ਜੱਟ ਵਢਾਉਂਦਾ, ਉਹਦੇ ਲਈ ਅਸੀਂ ਅਪੀਲ ਕਰਦੇ ਵੀ ਝੋਨਾ ਨਾ ਵਢਾਇਆ ਜਾਵੇ।
ਤੁਸੀਂ ਟਾਈਮ ਕਿਹੜਾ ਦੱਸਿਆ, ਸਵੇਰੇ 11 ਵਜੇ ਤੋਂ?
11 ਵਜੇ ਤੋਂ 5 ਵਜੇ ਤੱਕ ਝੋਨਾ ਵਢਾਉਣਾ ਚਾਹੀਦਾ ਫਾਰਮਰ ਨੂੰ। ਉਹ ਤਰੇਲ ਉਤਰ ਜਾਵੇ, ਫਿਰ ਝੋਨਾ ਵਢਾਇਆ ਜਾਵੇ। ਉਹ ਜੇ ਹਲਦੀ ਰੋਗ ਇੰਨਾ ਜ਼ਿਆਦਾ ਹੋ ਗਿਆ ਆ, ਜੇ ਇਸ ਟਾਈਮ 'ਚ ਝੋਨਾ ਵਢਾਉਂਗੇ ਤਾਂ 50% ਹਲਦੀ ਰੋਗ ਘੱਟ ਜਾਊਗਾ, ਹਵਾ ਦੇ ਵਿੱਚ ਉੱਡ ਜਾਊਗਾ ਧੁੱਪ ਦੇ ਨਾਲ।
ਬਿਲਕੁਲ ਬਿਲਕੁਲ। ਦੇਖੋ ਕਿੰਨੀ ਕਿੰਨੀ ਪਤੇ ਵਾਲੀ ਗੱਲ ਹੈ, ਕਿਉਂਕਿ ਅਸੀਂ ਲੋਕ ਲਾਲਚ ਕਰ ਲੈਂਦੇ ਆ ਜੀ, ਬਹੁਤ ਸਾਡੇ ਹੁੰਦੇ ਨੇ ਨੋ ਡਾਊਟ। ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਇਹ 11 ਤੋਂ ਲੈ ਕੇ 5 ਵਜੇ ਤੱਕ ਦਿਨ ਦਿਨ ਦਾ ਟਾਈਮ ਜਿਹੜਾ ਹੈਗਾ, ਉਦੋਂ ਉਦੋਂ ਤੁਸੀਂ ਕੰਬਾਈਨ ਚਲਾਓ ਤਾਂ ਤੁਹਾਨੂੰ ਫਾਇਦਾ ਵੀ ਹੋਏਗਾ, ਕਹਿਣ ਦਾ ਭਾਵ।
ਮੈਂ ਇਸ ਕਰਕੇ ਫਿਰ ਦੁਬਾਰਾ ਅਪੀਲ ਕਰਦਾ, ਸੁੱਕਾ ਝੋਨਾ ਮੰਡੀ 'ਚ ਲਿਆਓ। ਕਿਸੇ ਆੜ੍ਹਤੀ ਵੀਰ ਵੱਲੋਂ ਐਜ ਏ ਮੈਂ ਪ੍ਰੈਜ਼ੀਡੈਂਟ ਕੁਲਵੰਤ ਰਾਏ ਪੱਬੀ ਵਿਸ਼ਵਾਸ ਦਿਵਾਉਣਾ, ਕੋਈ ਕਿਸੇ ਨਾਲ ਧੋਖਾ ਨਹੀਂ ਹੋਊਗਾ। ਸੁੱਕਾ ਝੋਨਾ ਲਿਆਉਂਗੇ, ਆਂਦਾ ਹੀ ਝੋਨਾ ਪੱਖਾ ਲਾ ਕੇ ਤੋਲ ਦਿੱਤਾ ਜਾਊਗਾ।
ਕਿਉਂਕਿ ਜ਼ਿਆਦਾਤਰ ਜ਼ਿਮੀਂਦਾਰ ਭਾਈਆਂ ਦੇ ਵੀ ਮਤਲਬ ਸ਼ਿਕਾਇਤ ਜ਼ਰੂਰ ਹੁੰਦੀ ਮੰਡੀ ਵਾਲਿਆਂ ਦੇ ਕੋਲ, ਤੁਹਾਡੇ ਕੋਲ ਤਾਂ ਆਉਂਦੇ ਹੋਣਗੇ ਜੀ, ਕਿਉਂਕਿ ਜਦੋਂ ਮੰਨ ਲਓ ਟਰਾਲੀਆਂ ਭਰ ਕੇ ਅਗਲੇ ਨੇ ਵੀ ਸਮਾਨ ਲਿਆਂਦਾ ਹੁੰਦਾ, ਫਿਰ ਉਹ ਕਿਤੇ ਨਾ ਕਿਤੇ ਇਲਜ਼ਾਮ ਜਿਹੜੇ ਤੁਹਾਡੇ ਤੇ ਬਹੁਤ ਲੱਗਦੇ ਨੇ ਜੀ।
ਇਲਜ਼ਾਮ ਵੀ ਇਸੇ ਕਰਕੇ ਅਪੀਲ ਕਰਦੇ ਆ ਵੀ ਦੇਖੋ, ਸੁੱਕਾ ਝੋਨਾ ਲਿਆ ਕੋਈ ਤੰਗੀ ਨਹੀਂ, ਬਾਰਦਾਨੇ ਕੋਈ ਤੰਗੀ ਨਹੀਂ, ਲੇਬਰ ਦੀ ਕੋਈ ਤੰਗੀ ਨਹੀਂ, ਸਾਡੇ ਕੋਲ ਕਿਸੇ ਤਰ੍ਹਾਂ ਦੀ ਕੋਈ ਤੰਗੀ ਨਹੀਂ। ਜੱਟ ਤੇ ਆੜ੍ਹਤੀਆ ਨੌ ਮਾਸ ਦਾ ਰਿਸ਼ਤਾ ਅਸੀਂ ਪੂਰਾ ਨਿਭਾਉਣ ਦੀ ਕੋਸ਼ਿਸ਼ ਕਰਾਂਗੇ। ਸਾਡੀ ਤਾਂ ਇੱਕੋ ਇੱਕ ਬਾਰ-ਬਾਰ ਅਪੀਲ ਆ ਵੀ 11 ਵਜੇ ਤੋਂ ਲੈ ਕੇ 5 ਵਜੇ ਤੱਕ ਸੁੱਕਾ ਝੋਨਾ ਵਢਾਓ, ਅਦਰਵਾਈਜ਼ ਇਹਨਾਂ ਟਾਈਮਾਂ ਤੋਂ ਬਾਅਦ ਝੋਨਾ ਨਾ ਵਢਾਓ, ਨਹੀਂ ਤਾਂ ਉਹ ਰੁਲਣਾ ਹੀ ਆ ਝੋਨਾ, ਸਰਕਾਰ ਨੇ ਰੁਲਣਾ ਹੀ ਆ।
ਇੱਕ ਇੱਕ ਸਵਾਲ ਮੈਂ ਚਲੋ ਤੁਹਾਡੇ ਨਾਲ ਵੀ ਵੈਸੇ ਕਰ ਲੈਣਾ, ਕਿਉਂਕਿ ਸਰਕਾਰ ਦੇ ਵੱਲੋਂ ਹੁਣ ਇੱਕ ਨਵਾਂ ਕਹਿ ਲਓ ਕਿ ਇੱਕ ਹੋਰ ਵੱਡਾ ਕਿਸਾਨਾਂ ਦੇ ਕਰ ਦਿੱਤਾ ਗਿਆ ਕਿ ਜੇਕਰ ਕੋਈ ਪਰਾਲੀ ਨੂੰ ਵੀ ਅੱਗ ਲਾਉਂਦਾ, ਉਹਦੀ ਗ੍ਰਿਫਤਾਰੀ ਕਰਨੀ ਸ਼ੁਰੂ ਕਰ ਦਿੱਤੀ ਹੈ। ਇਸ ਮਾਮਲੇ 'ਤੇ ਤੁਹਾਡਾ ਕੀ ਵਿਚਾਰ, ਕਿਉਂਕਿ ਤੁਹਾਡੇ ਕੋਲ ਵੀ ਜ਼ਿਮੀਂਦਾਰ ਭਾਈ ਤੁਸੀਂ ਨਾਲ ਜੁੜਦੇ ਹੋ, ਰਲਦੇ ਮਿਲਦੇ ਹੋ, ਤੁਹਾਡਾ ਕੀ ਵਿਚਾਰ ਇਹਦੇ ਤੇ?
ਦੇਖੋ, ਇਹ ਤਾਂ ਸਿਹਤ ਲਈ ਵੀ ਆ, ਹਰ ਪੰਜਾਬੀ ਲਈ, ਦੁਕਾਨਦਾਰ ਲਈ ਵੀ ਆ, ਰੇਹੜੀ ਵਾਲੇ ਲਈ ਵੀ ਆ, ਇਹ ਤਾਂ ਹੈ ਨਹੀਂ ਫਾਰਮਰ ਲਈ ਆ। ਦੇਖੋ, ਪੋਲਿਊਸ਼ਨ ਜਿਹੜਾ ਪੈਦਾ ਕਰਨਾ ਉਹ ਨਹੀਂ ਕਰਨਾ ਚਾਹੀਦਾ। ਮੇਰਾ ਤਾਂ ਪਰਸਨਲੀ ਵਿਚਾਰ ਆ, ਪਰਾਲੀ ਲਈ ਜੋ ਵੀ ਸਿਸਟਮ ਬਣਿਆ ਸਰਕਾਰ ਨੇ ਦਿੱਤੇ ਆ ਵੀ ਇਹਨੂੰ ਕੱਟ ਕੇ ਦੁਬਾਰਾ ਵੇਚ ਲਓ, ਚਾਹੇ ਜੋ ਵੀ ਸਰਕਾਰ ਜ਼ਿਮੀਂਦਾਰ ਕਰਨਾ ਚਾਹੁੰਦਾ।
ਜਿਸ ਤਰੀਕੇ ਨਾਲ ਸੋਧ ਹੋ ਸਕਦੀ ਹੈ,
ਸੋਧ ਹੋ ਸਕਦੀ, ਕਰਨਾ ਚਾਹੀਦਾ ਆ। ਇਹ ਪਰਾਲੀ ਨੂੰ ਅੱਗ ਨਹੀਂ ਲਾਉਣੀ ਚਾਹੀਦੀ, ਇਹਦੇ ਲਈ ਮੈਂ ਬਿਲਕੁਲ ਸਹਿਮਤ ਨਹੀਂ ਹਾਂ।
ਚਲੋ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ ਪ੍ਰਧਾਨ ਜੀ, ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ ਜੀ। ਸੋ ਦੇਖ ਸਕਦੇ ਹੋ ਜਿੱਥੇ ਕਿ ਹੁਣ ਝੋਨਾ ਜਿਹੜਾ ਮੰਡੀਆਂ 'ਚ ਆ ਗਿਆ, ਸਫਾਈ ਚੱਲ ਰਹੀ ਹੈ, ਤੁਹਾਡੇ ਸਾਹਮਣੇ ਹੈ ਜੀ ਕਿ ਹਾਲਾਂਕਿ ਇਸ ਚੀਜ਼ ਦਾ ਫਰਕ ਜ਼ਰੂਰ ਪਿਆ ਕਿਤੇ ਨਾ ਕਿਤੇ ਕਿ ਜਿਹੜੇ ਤਾਂ ਬਹੁਤ ਸਾਰਾ ਮਾਰ ਝੱਲ ਬੈਠੇ ਨੇ ਸਾਡੇ ਕਿਸਾਨ ਭਾਈ, ਉਹਨਾਂ ਦਾ ਤਾਂ ਹੈ, ਲੇਕਿਨ ਇੱਕ ਅਪੀਲ ਆੜ੍ਹਤੀਆਂ ਵੱਲੋਂ, ਪ੍ਰਧਾਨ ਜੀ ਹੁਣਾਂ ਵੱਲੋਂ ਵੀ ਕੀਤੀ ਗਈ ਹੈ ਕਿ ਜੇਕਰ ਕਿਸੇ ਨੇ ਕੋਈ ਝੋਨੇ ਦੀ ਕਟਾਈ ਜਦੋਂ ਅਸੀਂ ਕਰਾਉਂਦੇ ਹਾਂ ਤਾਂ ਸਮਾਂ ਜਿਹੜਾ ਦਿਨ ਦਾ ਹੋਵੇ, ਯਾਨੀ ਕਿ 11 ਤੋਂ ਲੈ ਕੇ ਸ਼ਾਮ 5 ਵਜੇ ਤੱਕ ਦਾ ਸਮਾਂ ਹੋਵੇ, ਤਾਂ ਕਿ ਤਰੇਲ ਨਾ ਆਵੇ, ਹਲਦੀ ਦੀ ਮਾਰਦਾਰਾ ਨਾ ਆਵੇ ਤੇ ਝੋਨਾ ਸਾਡਾ ਵਧੀਆ ਨਿਕਲੇ, ਕੁਆਲਿਟੀ ਵਾਲਾ ਨਿਕਲੇ, ਤਾਂ ਉਹਦੇ ਨਾਲ ਨੁਕਸਾਨ ਨਹੀਂ ਹੋਊਗਾ। ਤੇ ਇਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਵੀ ਜਿਹੜੀ ਇਹ ਅਪੀਲ ਆ ਕਿ ਕਿਸਾਨ ਭਾਈ, ਜ਼ਿਮੀਂਦਾਰ ਭਾਈ ਇਸ ਚੀਜ਼ ਦਾ ਧਿਆਨ ਜ਼ਰੂਰ ਰੱਖੇ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਧੰਨਵਾਦ।